ਗੁੜਹਲ ਦੇ ਫੁੱਲ ਇੰਦੇ ਚ ਪੈਂਦੇ ਆ, ਕੜੀ ਪੱਤਾ ਇੰਦੇ ਚ ਪੈਣਾ ਹੈ।
ਠੀਕ ਹੈ।
ਜਿਹੜੀ ਮੇਨ ਚੀਜ਼ ਹੈ ਕਲੌਂਜੀ, ਲਓ ਕਲੌਂਜੀ ਇੰਦੇ ਚ ਪੈਣੀ ਹੈ।
ਮਤਲਬ ਵਾਲ ਇਸ ਤਰ੍ਹਾਂ ਦੇ ਕਲੌਂਜੀ ਵਰਗੇ ਕਾਲੇ ਹੋ ਜਾਣੇ ਜੀ।
ਕੀ ਬਾਤ ਹੈ, ਤੁਸੀਂ ਤੇ ਕਹੋਗੇ ਵਾਹ। ਰਤਨ ਜੋਤ ਸਭ ਨੂੰ ਪਤਾ, ਜਦੋਂ ਇਹ ਦੇਖਣਗੇ ਨਾ, ਉਹ ਜਦੋਂ ਹੀ ਕਹਿ ਦੇਣਗੇ ਹਾਂ ਇਹ ਰਤਨ ਜੋਤ ਹੈ।
ਠੀਕ ਹੈ।
ਰਤਨ ਜੋਤ ਇੰਦੇ ਚ ਪਾ ਦੇਣੀ ਹੈ ਆਪਾਂ। ਐਸੀ ਕੋਈ ਚੀਜ਼ ਅਸੀਂ ਨਹੀਂ ਛੱਡਣੀ ਜਿਹੜੀ ਵਾਲਾਂ ਦੇ ਉੱਤੇ ਕੰਮ ਨਾ ਕਰਦੀ ਹੋਵੇ। ਬਹੁਤ ਵੀਡੀਓ ਦੇਖਦੇ ਹੋ ਤੁਸੀਂ ਜਿਹਦੇ ਚ ਕਹਿੰਦੇ ਜੀ ਐਲੋਵੀਰਾ ਬਹੁਤ ਵਧੀਆ ਹੁੰਦਾ ਹੈ, ਬੁੱਕਸ ਵਿੱਚ ਲਿਖਿਆ ਹੋਇਆ ਗ੍ਰਿਤ ਕੁਮਾਰੀ, ਇਹ ਅਸੀਂ ਪਾ ਰਹੇ ਹਾਂ ਤਾਜ਼ਾ। ਇਹਦੇ ਵੀ ਪਾਣ ਦੀ ਇੱਕ ਸਟੇਜ ਹੈ, ਕਿਹੜੀ ਸਟੇਜ ਤੇ ਗ੍ਰਿਤ ਕੁਮਾਰੀ ਪਾਣਾ ਹੈ। ਜਿਵੇਂ ਤੁਸੀਂ ਦੁੱਧ ਹੈ, ਦੁੱਧ ਦੀ ਉਮਰ ਇੱਕ ਦਿਨ ਹੁੰਦੀ ਹੈ, ਜਦੋਂ ਉਹਨੂੰ ਖੱਟਾ ਲਾ ਦੋ ਦਹੀਂ ਬਣ ਗਈ, ਉਮਰ ਤਿੰਨ ਚਾਰ ਦਿਨ ਹੋ ਗਈ। ਉਹਦੀ ਲੱਸੀ ਬਣਾ ਲਓ, ਉਮਰ ਹਫਤਾ ਹੋ ਗਈ। ਮੱਖਣ ਕੱਢ ਲਓ, ਉਮਰ ਪੰਦਰਾਂ ਦਿਨ ਹੋ ਗਈ। ਘਿਓ ਬਣਾ ਲਓ, ਉਮਰ ਸਾਲ ਹੋ ਗਈ। ਐਵੇਂ ਹੀ ਜਦੋਂ ਇਹ ਸਾਰੀ ਚੀਜ਼ਾਂ ਮਿਕਸ ਹੋ ਕੇ ਬਣਨਗੀਆਂ, ਤੁਹਾਡੇ ਵਾਲਾਂ ਦੇ ਉੱਤੇ ਕੰਮ ਕਰਨਗੀਆਂ, ਕਾਰਗਰ ਹੋਣਗੀਆਂ ਤੇ ਤੁਸੀਂ ਕਹੋਗੇ ਕੀ ਬਾਤ ਹੈ।